ਲੈ ਦੇਖ ਲਾ ਕਿੰਨਾ ਕੁਛ ਕਰਤਾ ਜਵਾਕਾਂ ਨੇ ਮੇਰੇ ਗਈ ਮਗਰੋਂ। ਉਹ ਤਾਂ ਵਧੀਆ ਹੋਇਆ, ਬਦਲਾ ਤਾਂ ਲੈਤਾ ਨਾ। ਉਹਨੂੰ ਕੀ ਪਤਾ ਲੱਗੂਗਾ ਵੀ ਮੈਂ ਕਿਸੇ ਦੀ ਜ਼ਿੰਦਗੀ ਬਰਬਾਦ ਕਰਦਾ ਸੀ। ਸੇਕ ਤਾਂ ਹੁਣੀ ਲੱਗੂ ਜਦੋਂ ਆਪ ਦੀ ਜ਼ਿੰਦਗੀ ਬਰਬਾਦ। ਲੈ, ਹੁਣ ਰੋਟੀ ਲਈ ਆਉਂਦੀ ਆ, ਆ ਜਾ।
ਲੈ ਬਿੰਦਰੇ ਰੋਟੀ ਖਾ ਲੈ।
ਚਲ ਕੋਈ ਨਹੀਂ, ਰੋਟੀ ਤਾਂ ਖਾ ਲੈਣੀ ਹੈ। ਫੋਨ ਫੋਨ ਨਹੀਂ ਕਰਿਆ, ਕਾਹ ਇੱਕ ਦਿਨ ਹੋ ਗਏ ਕਰਮੋਂ ਨੂੰ ਗਈ ਨੂੰ?
ਹੁਣ ਤਾਂ ਕਈ ਦਿਨ ਹੋ ਗਏ ਗਈ ਨੂੰ।
ਅੱਛਾ।
ਹੋਰ
ਫੋਨ ਫੋਨ ਨਹੀਂ ਕਰਿਆ ਤੂੰ?
ਤੈਨੂੰ ਦੱਸੀ ਜਾਨੀ ਆ ਵੀ ਕਰਿਆ ਤਾਂ ਹੈਗਾ ਤੀ, ਉਹਦੀ ਮਾਂ ਗੱਲ ਵੀ ਕਰਾਵੇ ਉਹਦੇ ਨਾਲ, ਗੱਲ ਤਾਂ ਉਹ ਕਰਾਉਂਦੀ ਨਹੀਂ।
ਨਹੀਂ ਐਡੀ ਗਰਮ ਰੋਟੀ ਲਾਉਣ ਨੂੰ ਕੀ ਸੀ, ਜਿਹੜੀਆਂ ਪਈਆਂ ਸੀ ਉਹੀ ਫੜਾ ਦਿੰਦੀ ਤੂੰ।
ਚੱਲ ਕੋਈ ਨਾ, ਹੁਣ ਉਹ ਠੰਡੀਆਂ ਰੋਟੀਆਂ ਦਾ ਕੀ ਖਾਣਾ, ਮੈਂ ਕਿਹਾ ਚੱਲ ਤੱਤੀ ਜੀ ਬਣਾ ਲਿਆਉਣੀ ਹੈਗੀ, ਤਾਂਹੀਓ ਗਰਮ ਰੋਟੀ ਲਾ ਕੇ ਲਿਆਈ ਆ।
ਚਲ ਐਂ ਤਾਂ ਮੈਨੂੰ ਪਤਾ ਹੈ ਮੇਰੀ ਭਰਜਾਈ ਦਾ ਵੀ ਠੰਡੀ ਰੋਟੀ ਨਹੀਂ ਖਾਣ ਨੂੰ ਦਿੰਦੀ ਮੈਨੂੰ।
ਹੋਰ ਪਰ ਤੇਰੀ ਆਦਤ ਉਹੀ ਹੈ ਤੇ ਖਾਣੀ ਠੰਡੀ ਹੋਈ ਹੈ।
ਫਿਰ ਭਾਬੀ ਇੰਨੀ ਗਰਮ ਰੋਟੀ ਕਿੱਥੇ ਖਾਧੀ ਜਾਂਦੀ ਹੈ? ਹੂੰ।
ਮੈਂ ਤਾਂ ਭਾਈ ਖਾ ਲੈਂਦੀ ਆ ਗਰਮ, ਦੇਖ ਲੈ ਤੈਨੂੰ ਪਤਾ ਜਿੱਦੇ ਤੂੰ ਲਾਉਣੀ ਹੁੰਨੀ ਆ, ਨਾਲੇ ਤੇਰੇ ਹੱਥ ਦੀ ਤਾਂ ਮੈਨੂੰ ਬੜੀ ਸਵਾਦ ਲੱਗਦੀ ਹੈਗੀ, ਜਿੱਦੇ ਤੂੰ ਰੋਟੀ ਲਾਉਣੀ ਆ ਉਹਦੇ ਇੱਕ ਵੱਧੇ ਖਾ ਜਾਂਦੀ ਆ।
ਚੱਲ ਕੋਈ ਨਹੀਂ, ਹੁਣ ਮੈਂ ਆ ਗਈ, ਹੁਣ ਮੈਂ ਲਾ ਲਿਆ ਕਰੂੰਗੀ। ਤੇ ਉਹਨੂੰ ਫੋਨ ਤਾਂ ਲੱਗ ਗਿਆ ਕਿਸੇ ਵੇਲੇ ਮੈਂ ਲਾਉਣੀ ਆ ਕਰਮੋਂ ਨੂੰ ਫੋਨ, ਕਰਦੀ ਆ ਗੱਲ।
ਕੋਈ ਨਾ ਤੂੰ ਲਾ ਲਈ।
ਹੋਰ ਜੇ ਉਹ ਮੰਨ ਪਈ ਆਪਾਂ ਤਾਂ ਲਈ ਆਵਾਂਗੇ, ਇੱਥੇ ਹੀ ਜੇ ਆਪਾਂ ਕਰਾਵੇਂ ਭਾਬੀ।
ਨਾਲੇ ਜੇ ਉਹਦੀ ਮਾਂ ਨੇ ਚੱਕ ਲਿਆ ਫੋਨ ਫਿਰ ਵੱਧ ਬੋਲੀ ਵੀ ਨਾ, ਤੈਨੂੰ ਪਤਾ ਉਹ ਤਾਂ ਉਹੀ ਫਿਰ ਉਹੀ ਲੜਾਈ ਭਾਲਦੀ ਹੈਗੀ।
ਨਹੀਂ, ਉਹਦੇ ਮੈਂ ਕਿਉਂ ਮੂੰਹ ਲੱਗੂ, ਪਤਾ ਹੀ ਆ ਉਹਦਾ, ਉਹਨੂੰ ਨਹੀਂ ਮੈਂ ਬਾਹਲਾ ਉਹ ਕਰਦੀ, ਮੈਂ ਫੋਨ ਹੀ ਕਰਮੋਂ ਵਾਲੇ ਨੰਬਰ ਤੇ ਲਾਉਂਗੀ।
ਨਹੀਂ ਸੱਚ ਆ ਯਾਤਰਾ ਤੇ ਤੂੰ ਗਈ ਤੀ, ਉਹ ਤਾਈ ਗਈ ਤੀਗੀ ਉਧਰ ਆਪਣੇ ਪਿੰਡ ਵਾਲੀ, ਨਹੀਂ ਲੜੀ ਲੂੜੀ ਤਾਂ ਨਹੀਂ ਉਹ ਲੜਾਕੀ ਕਿੰਨੀ ਆ ਦੇਖ ਲੈ।
ਹਮ। ਉਹ ਵਿੱਚ ਹੀ ਚੱਲੀ ਗਿਆ ਸਾਰਾ ਕੁਝ ਉਹਦਾ ਵੀ।
ਮੈਨੂੰ ਤਾਂ ਲੱਗਦਾ ਉਹ ਤਾਂ ਨਹੀਂ ਟਿਕੀ ਹੋਣੀ, ਕਿਸੇ ਨਾ ਕਿਸੇ ਨਾਲ ਤਾਂ ਉਹਨੇ ਸਿੰਗ ਫਸਾਏ ਹੋਣਗੇ ਜ਼ਰੂਰ।
ਉਹ ਨਹੀਂ ਟਿਕਦੀ। ਹੂੰ, ਉਹ ਕਿੱਥੇ ਟਿਕਦੀ ਹੈ?
ਓਹੋ ਐਵੇਂ ਵੀ ਨਹੀਂ ਹੈਗਾ ਵੀ ਅਸੀਂ ਧਾਮ ਤੇ ਗਏ ਆ ਵੀ ਚੁੱਪ ਕਰ ਜੀ।
ਜੋੜੇ ਤਾਂ ਜਮਾ ਕਰਾਤੇ ਤੇ ਮੈਂ ਨਾਲੇ ਆਖਿਆ ਵੀ ਤਾਈ ਜਦੋਂ ਆਪਾਂ ਜੋੜੇ ਜਮਾ ਕਰਵਾਤੇ ਤੇ ਤੂੰ ਕਿਉਂ ਰੌਲਾ ਪਾਉਣੀ ਹੈ?
ਹਾਂ
ਹਾਏ ਮੇਰੇ ਜੋੜੇ ਚੱਕ ਲਏ ਕਿਸੇ ਨੇ, ਹਾਏ ਮੇਰੇ ਜੋੜੇ ਚੱਕ ਲਏ ਕਿਸੇ ਨੇ।
ਹਾਂ
ਜਦੋਂ ਅਸੀਂ ਉੱਥੇ ਜੋੜਿਆਂ ਵਾਲੇ ਗ- ਉਹਦੇ ਜੋੜਾ ਘਰ ਕੋਲੇ ਗਈਆਂ ਤੇ ਉਹਨਾਂ ਨੇ ਜਦੋਂ ਸਾਥੋਂ ਫੜ ਕੇ ਉਹ ਟੋਕਨ ਜਾਂ ਤੇ ਜੋੜੇ ਸਾਨੂੰ ਫੜਾਏ ਤੇ ਮੈਂ ਕਿਹਾ ਆ ਪਏ ਆ ਚੱਕ ਲੈ, ਸਿੱਟ ਵੀ ਪਹਿਲਾਂ ਚ ਉਹਦੇ ਦਿੱਤੇ।
ਹਾਂ ਲੈ
ਉਹਨਾਂ ਨੂੰ ਬੋਲਦੀ ਐ ਇੰਨੇ ਉਧਰਲੇ ਲੋਕ ਮਰਜ਼ਾਦਾ ਨਾਲ ਰਹਿੰਦੇ ਆ, ਕਿਵੇਂ ਸਿੱਟੇ ਆ, ਐ ਮਾਰੇ ਚਲਾ ਕੇ, ਐ ਕਰਤਾ ਉਹ ਕਰਤਾ।
ਹਾਂ ਲੈ ਹੋਰ ਤਾਂ ਕੀ ਗਾਹਾਂ ਦੀ ਵੀ ਚੱਕ ਕੇ ਤੇਰੇ ਪੈਰਾਂ 'ਚ ਨਾ ਪਾ ਦੇਣ ਕਿਤੇ ਇਹ।
ਮੈਂ ਵੀ ਮੈਂ ਤਾਂ ਆਪ ਆਖਿਆ ਮੈਂ ਤੇਰੇ ਪੈਰਾਂ 'ਚ ਪਾ ਦੇਣ ਹੁਣ ਇਹ।
ਉਹ ਵੀ ਬਸ ਪੁੱਛ ਨਾ ਕੁਛ, ਉਹੀ ਲੜਾਈ ਭਾਲਦੀ ਫਿਰਦੀ ਰਹਿੰਦੀ ਹੈਗੀ। ਜਣੇ ਖਣੇ ਦਾ ਮੈਂ ਆਖਿਆ ਜਦੋਂ ਮੈਨੂੰ ਪਤਾ ਲੱਗ ਗਿਆ ਨਾ ਵੀ ਐਂ ਕਰਕੇ ਵੀ ਉਹ ਗਈ ਆ ਨਾਲ, ਮੈਂ ਆਖਿਆ ਲੈ, ਮੈਂ ਕਿਹਾ ਹੋਰ ਨਾ ਤਾਂ ਉਹ ਲੜੇ ਨਾ ਲੜੇ, ਮੈਂ ਕਿਹਾ ਮੈਨੂੰ ਲੱਗਦਾ ਕਿਤੇ ਬਿੰਦਰ ਨਾਲ ਨਾ ਪੰਗਾ ਪਾ ਕੇ ਬਹਿ ਜੇ, ਮੈਂ ਕਿਹਾ ਉਧਰੋਂ ਮਹਾ ਬਿੰਦਰ ਵੀ ਉਹ ਭਾਈ ਉਹੀ ਗੱਲ ਫਿਰ ਗੱਲ ਨਹੀਂ ਚੱਲਣੀ ਹੈਗੀ ਤੂੰ ਵੀ ਵਧੀਆ ਉਹ ਤਾਂ ਪਰੀ ਹੀ ਰਹਿੰਦੀ।
ਬਾਹਲਾ ਲੜਦੀ ਮੈਂ ਤਾਂ ਨਾ ਨਹੀਂ, ਮੈਂ ਤਾਂ ਉਹ ਦੂਜੇ ਖੇਤ ਵਾਲਿਆਂ ਦੀ ਢਾਣੀਆਂ ਵਾਲਿਆਂ ਦੀਆਂ ਬਹੂਆਂ ਸੀਗੀਆਂ ਤੇ ਅਸੀਂ ਤਾਂ ਅੱਡ ਹੀ ਬੈਠੀਆਂ ਰਹੀਆਂ ਪਾਸੇ।
ਹਾਂ ਚਲ ਵਧੀਆ
ਤੇ ਅਸੀਂ ਤਾਂ ਜਦੋਂ ਉਹ ਤਾਏ ਦੇ ਮੁੰਡੇ ਨੇ ਆ ਕੇ ਕਹਿਤਾ, ਕਹਿੰਦਾ ਦੋ ਕਮਰੇ ਮਿਲਣਗੇ ਆਪਾਂ ਨੂੰ, ਅਸੀਂ ਆਖਿਆ ਜਿਹੜਾ ਦੂਜਾ ਮਿਲੂ ਸਾਨੂੰ ਤਾਂ ਉਹ ਦੇ ਦਿਓ, ਐ ਚ ਇਹਨੂੰ ਰੱਖ ਲਓ, ਤਾਈ ਨੂੰ ਬਾਹਰ ਹੀ ਰੱਖੋ, ਇਹ ਨਾ ਟਿਕੇ ਨਾ ਟਿਕਣ ਦੇਵੇ।
ਬਸ ਵਧੀਆ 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 ਅੱਡੇ ਰੱਖੀ ਪਰਾਂ। ਨਾਲੇ ਉਹ ਪਿੰਡ ਵਾਲੀਆਂ ਦਾ ਉਹਨਾਂ ਦਾ ਬੂਹਾਂ ਦਾ ਤਾਂ ਵਾਲੀ ਵਧੀਆ ਸੁਭਾਅ, ਦੇਖ ਲੈ ਕਿੰਨੀਆਂ ਮਿੱਠੀਆਂ ਨੇ, ਜਿੱਦੇ ਦੀਆਂ ਆਈਆਂ ਨੇ ਦੇਖਿਆ ਮਜਾਲਾ ਚੂੰ ਨੀ ਨਿਕਲੀ ਵੀ ਕਿਸੇ ਨਾਲ ਲੜਤੀਆਂ ਹੋਣ ਉਹ।
ਹਾਂ ਅੱਡ ਹੀ ਬਾਲੀਆਂ ਚੰਗੀਆਂ ਐ।
ਜੇ ਕੋਈ ਕੰਮ ਹੁੰਦਾ, ਨਹੀਂ ਭੈਣ ਜੀ ਅਸੀਂ ਜਾਣਾਂਗੇ, ਤੂੰ ਬੈਠ। ਬੈਠੀ ਨੂੰ ਮੈਨੂੰ ਤਾਂ ਚੀਜ਼ ਲਿਆ ਲਿਆ ਦਿਆ ਕਰ। ਤਾਈ ਬਿੰਦ ਕਮਾਉਰ ਆਇਆ ਕਰੇ, ਲੈ ਆ ਬਿੰਦਰ ਕਿੱਥੇ ਆ, ਬਿੰਦਰ ਕਿੱਥੇ ਆ? ਲੈ ਬਿੰਦਰੇ ਮੈਂ ਤੇਰੇ ਸਹਾਰੇ ਆ, ਲੈ ਬਿੰਦਰੇ ਮੈਂ ਤੇਰੇ ਸਹਾਰੇ ਆ। ਮੈਂ ਕਿਹਾ ਤਾਈ ਤੂੰ ਮੇਰੇ ਸਹਾਰੇ ਕਿੰਨਾ ਕੁ ਚੱਲੇਂਗੀ?
ਤੇਰੇ ਸਹਾਰੇ। ਨਾਲੇ ਤੇਰੇ ਸਹਾਰੇ ਕੀ ਗਾ, ਅਸੀਂ ਤਾਂ ਤੂੰ ਤਾਂ ਸਾਨੂੰ ਨਾਲ ਸਹਾਰਾ ਨਾ ਦੇ ਕੇ ਨਾ ਰੱਜੇ ਤੂੰ।
ਆਹ ਸਹਾਰੇ ਆ।
ਹੈ ਤੂੰ ਸਹਾਰੇ ਭਾਲਣ ਜੋਗੀ ਹੈ ਕਿ ਤੁਰਦੀ ਤਾਂ ਦੇਖੋ, ਤੁਰਦੀ ਤੋਰ ਚ ਵਲ ਨਹੀਂ ਪੈਂਦਾ ਹੈਗਾ, ਐ ਤੁਰਦੀ ਆ ਮੁੜਕ ਮੁੜਕ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ ਉਹਦੀਆਂ।
ਲੜਾਕੀ ਆਈ ਤਾਂ ਇੰਨਾ ਲੜਦੀ ਆ।
ਹਾਂ, ਹੁਣ ਵੀ ਸਿਆਲ ਜਦੋਂ ਚੜ ਗਿਆ ਨਾ, ਦੇਖ ਲੈ ਪਹਿਲੀ ਪੰਜੀਰੀ ਲਾ ਕੇ ਆਪਦਾ ਪੀਪਾ ਭਰ ਲੂ, ਪਰਾਂ ਧਰ ਲੂ।
ਨਾਲ ਲੈ ਕੇ ਗਈ ਸੀ ਡੱਬਾ ਭਰ ਕੇ, ਵਿੱਚ ਮੇਖਾਂ ਪਾਈ ਫਿਰੇ ਲੋਹੇ ਦੀਆਂ, ਐਡਾ ਸਾਰਾ ਡੱਬਾ ਸੀ ਸਟੀਲ ਦਾ, ਨਾਲ ਲੈ ਕੇ ਗਈ।
ਹੈਂ ਉਹ ਮੈਂ ਮਰ ਜਾਨੀ।
ਕਹਿੰਦੀ ਮੈਂ ਤਰ ਲਾ ਲਈ, ਉਹ ਬੰਗਾ ਦੀਆਂ ਇਹਨੇ ਤਰ ਲਾ ਲਈ ਭੈਣ ਜੀ, ਵੀਹ ਦਿਨ ਹੋ ਗਏ।
ਹਾਏ ਹਾਏ, ਦੇਖ ਲੈ
ਮੈਂ ਮੈਂ ਆਖਿਆ ਵੀ ਤਾਈ, ਮੈਂ ਕਿਹਾ ਮਾੜੀ ਮੋਟੀ ਠੰਡ ਤਾਂ ਹੋ ਜਾਣ ਦਿੰਦੀ। ਨਹੀਂ ਆਂਦੀ ਕੁਛ ਨਹੀਂ ਹੁੰਦਾ, ਮੈਨੂੰ ਜਦੋਂ ਐਂ ਕਹਤਾ ਵੀ ਯਾਤਰਾ ਤੇ ਜਾਣਾ ਨਹੀਂ, ਮੈਂ ਤਰ ਲਾ ਲਈ, ਨਾਲੇ ਖੋਆ ਕੱਢੀ ਫਿਰ।
ਦੇਖ ਲੈ ਨੀ, ਸਾਰੀ
ਹਾਂ, ਨਾਲੇ ਘਰ ਦੇ ਘਰ ਦੇ ਘਿਓ ਦੇ ਬਿਸਕੁਟ ਕਢਵਾਈ ਫਿਰ।
ਸਾਰੀ ਉਮਰ ਟੱਪ ਗਈ ਬਿੰਦਰੇ, ਦੇਖ ਲੈ ਉਹਦੀ।
ਬਾਹਰ ਜੇ ਨਹੀਂ ਖੜਕਿਆ ਮੈਨੂੰ ਲੱਗਦਾ ਕਿ।
ਹਾਂ, ਮੈਨੂੰ ਤਾਂ ਲੱਗਦਾ ਤੇਰੇ ਭਾਈ ਹੁਣੀ ਆ ਗਏ।
ਹਾਂ,
ਆਈ ਗਏ ਲੈ।
ਲੈ
ਹੋਰ ਬਾਈ ਆ ਜਾ।
ਆ ਬਿੰਦਰ ਕਦੋਂ ਆ ਗਈ?
ਹਾਂ ਹੁਣੇ ਆਈ ਆ ਬਾਈ, ਥੋੜਾ ਚਿਰ ਹੀ
ਮੈਂ
ਹੋਰ ਹੋਰ ਠੀਕ ਹੈ?
ਹੋਇਆ। ਠੀਕ ਹੈ ਠੀਕ ਹੈ, ਹਾਂ ਵਧੀਆ ਬਾਈ ਵਧੀਆ,
ਹੋਰ ਕਿਵੇਂ ਰਹੀ ਯਾਤਰਾ ਤੇਰੀ?
ਨਿੱਕਾ ਕਿੱਧਰ ਰਹਿ ਗਿਆ?
ਬਹੁਤ ਵਧੀਆ।
ਨਿੱਕਾ ਆਊਗਾ, ਪਿੱਛੇ ਰਹਿ ਗਿਆ ਉਹ, ਮੈਂ ਆ ਗਿਆ ਸੀਗਾ।
ਅੱਛਾ ਅੱਛਾ,
ਬਸ ਫੇਰ ਕਰ
ਉਹ ਕਹਿੰਦਾ ਮੈਂ ਆਉਣਾ।
ਲਖਾ ਲਾਂਦੀ,
ਬਸ। ਹੋਰ ਬਾਈ ਤੂੰ ਦੱਸ ਕਿਵੇਂ ਆ ਸਿਹਤ?
ਬਸ ਵਧੀਆ ਵਧੀਆ, ਫਸਟ ਕਲਾਸ।
ਮੈਂ ਧਰ ਕੇ ਆਉਂਦੀ ਆ ਥਾਲੀ ਉਹਦੇ ਨੇ।
ਚਲੋ ਵਧੀਆ।
ਐ ਕਰ, ਚਾਹ ਚੂਹ ਪੀ ਲਈ?
ਹਾਂ ਰੋਟੀ ਖਾ ਕੇ ਹਟੇ।
ਇਹਨੇ ਤਾਂ ਪੀ ਲਈ ਚਾਹ।
ਐ ਕਰ, ਤੂੰ ਤੂੰ ਮੈਨੂੰ ਚਾਹ ਲਿਆ ਦੇ ਇੱਕ ਤਾਂ, ਇੱਕ ਆਪਣਾ ਨਿੱਕਾ ਹੀ ਕਰਦੀ ਸੀ ਉਦੋਂ, ਲੋੜ ਹੈ ਲੋੜ ਹੈ, ਲੈ ਫੜ ਲੈ ਆ।
ਹਾਂ
ਚੱਕ ਪੈਸੇ।
ਚੱਲ,
ਇੰਨੇ ਕੀ ਕੋਈ ਫੜ ਲਿਆਂਦੇ, ਬਾਕੀ ਫੇਰ ਦੇ ਦਿੰਦੇ ਆ।
ਉਹ ਸਾਰਾ ਦਿਨ ਬਿੰਦਰੇ ਲੋੜ ਰਹਿੰਦੀ ਹੈ। ਨਾਲੇ ਉਹੀ ਗੱਲ ਹੁਣ ਕਿੱਦਾਂ ਦੀ ਫਸਲ ਵਿਕੀ ਸੀਗੀ, ਮੈਂ ਕਿਹਾ ਹਿਸਾਬ ਕਿਤਾਬ ਤਾਂ ਕਰਿਆ ਹੁਣ ਸੌਂਕਾਂ ਦੀ।
ਹੂੰ
ਉਹ ਤੂੰ ਜਾ ਹੁਣ ਚਾਹ ਲਿਆ ਦੇ ਹੁਣ ਤਾਂ।
ਲਿਆਉਣੀ ਆ ਲਿਆਉਣੀ ਆ ਲਿਆਉਣੀ ਆ, ਨਾਲੇ ਪੈਸੇ ਸਾਂਭਦਾ।
ਹਾਂ, ਜਾ ਜਾ
ਹੁਣ ਤਾਂ ਮੁੱਠੀ 'ਚ ਇੰਨੇ ਪੈਸੇ ਆ ਗਏ।
ਗੱਲ ਸਹੀ ਆ, ਹੁਣ ਤਾਂ ਦੇਖ ਲੈ ਮੁੱਠੀ ਬੰਦ ਵੀ ਨਹੀਂ ਹੁੰਦੀ ਇੰਨੇ ਨੇ।
ਹਾਂ ਜਾ ਲਿਆ ਦੇ, ਨਾਲੇ ਮੈਨੂੰ ਪਾਣੀ ਲਿਆ ਦੇ।
ਜਾ ਜਾ ਜਾ।
ਲਿਆਉਣੀ ਆ,
ਹੋਰ ਸਭ ਵਧੀਆ ਰਿਹਾ ਉੱਥੇ?
ਵਧੀਆ ਬਾਈ, ਸਾਰਾ ਕੁਛ ਵਧੀਆ, ਬਹੁਤ ਵਧੀਆ।
ਹਾਂ, ਦਰਸ਼ਨ ਦਰਸ਼ਨ ਵਧੀਆ ਹੋ ਗਏ? ਕਿੱਥੇ ਕਿੱਥੇ ਜਾ ਕੇ ਆਏ ਫਿਰ?
ਕਈ ਥਾਈਂ ਜਾਏ ਬਾਈ, ਪਹਿਲਾਂ ਤਾਂ ਹਜ਼ੂਰ ਸਾਹਿਬ ਹੀ ਗਏ, ਦੇਖ ਫਿਰ ਨੇੜੇ ਨੇੜੇ ਵੀ ਸਾਰੇ ਗੁਰੂ ਘਰ ਘੁੰਮ ਆਏ ਅਸੀਂ।
ਹਾਂ, ਉੱਥੇ ਨਾਲ ਦਾ ਬਹੁਤ ਗੁਰਦੁਆਰੇ ਵਧੀਆ ਨੇ।
ਤੇ ਹਾਂ ਬਹੁਤ ਵਧੀਆ ਦੇਖਣ ਵਾਲੀ ਚੀਜ਼ ਹੈ, ਬਹੁਤ ਵਧੀਆ ਉੱਥੇ ਦੇਖ ਲਾ ਮਾਹੌਲ ਉੱਧਰਲਾ ਹਨਾ, ਤੇ ਬਾਹਲਾ ਜੀ ਲੱਗਿਆ।
ਹਾਂ,
ਦੋ ਦਿਨ ਤਾਂ ਅਸੀਂ ਵਾਧੇ ਇਸੇ ਕਰਕੇ ਲਾਤੇ, ਮੈਂ ਆਖਿਆ ਆਪਾਂ ਚੱਲਾਂਗੇ ਚੱਲਾਂਗੇ, ਸਾਰੇ ਆਖਣ ਲੱਗੇ ਚੱਲ ਗਏ।
ਚੱਲ ਵਧੀਆ।
ਮੈਂ ਕਿਹਾ ਨਹੀਂ ਆਪਾਂ ਇੱਕ ਅੱਧਾ ਦਿਨ ਹੋਰ ਰਹੋ, ਆਪਾਂ ਤਾਂ ਕਿਹੜਾ ਰੋਜ਼ ਆਈਦਾ।
ਹੂੰ ਹੂੰ।
ਆਪਾਂ ਤਾਂ ਪਹਿਲੀ ਵਾਰ ਮੈਂ ਤਾਂ ਗਈ ਸੀ ਬਾਈ, ਮੈਨੂੰ ਤਾਂ ਜਾ ਕੇ।
ਨਹੀਂ, ਜੱਥੇ ਤਾਂ ਇੱਥੋਂ ਹਰ ਸਾਲ ਜਾਂਦੇ ਐ, ਗੱਡੀ ਵੀ ਲਾਤੀ ਹੁਣ ਤਾਂ ਗਵਰਨਮੈਂਟ ਨੇ, ਯਾਤਰੀਆਂ ਦੀ ਗੱਡੀ ਹੈ ਇਕੱਲੀ ਸਪੈਸ਼ਲ ਉਹ।
ਹਾਂ ਹਾਂ ਯਾਤਰੀਆਂ ਦੀ ਹੈ ਬਾਈ। ਹਾਂ
ਚਲ ਐ ਬਹਾਨੇ ਨਾਲ ਉਦੋਂ ਤੂੰ ਜਾ ਆਈ, ਵਧੀਆ ਹੋ ਗਿਆ।
ਹੋਰ ਬਾਈ।
ਲੈ ਚਾਹ ਪੀ ਲੈ ਤੂੰ।
ਹਾਂ ਤੇ ਤੂੰ ਵਧੀਆ ਚੰਗਾ ਆਹਾਰ
ਹਾਂ,
ਲੈ ਬਿੰਦਰੇ ਪਾਣੀ।
ਕਰ ਗਿਆ ਜਿਹੜਾ ਭੇਜਤਾ ਮੈਨੂੰ। ਮੈਂ ਤਾਂ
ਉਹ ਕਿੱਥੇ ਹੁਣ ਪਤਾ ਕੀ ਹੈ, ਐਜੀ ਥਾਂ ਤੇ ਰੋਜ਼ ਰੋਜ਼ ਥੋੜਾ ਜਾਇਆ ਜਾਂਦਾ, ਠੀਕ ਹੈ ਨਾ?
ਹਾਂ
ਹੋਰ ਤੇਰੇ ਕਰਮਾਂ ਸੀ ਜਾਇਆ ਹੀ ਤੂੰ ਬੱਚਾ।
ਹਾਂ ਸਹੀ ਗੱਲ ਹੈ ਬਾਈ।
ਇਹ ਤਾਂ ਹੁਣ ਵੀ ਕਹਿੰਦੀ ਸੀ ਆਖ ਮੈਨੂੰ ਕਾਹਨੂੰ ਭੇਜਤਾ, ਖਬਾਈ ਨੂੰ ਭੇਜ ਦਿੰਦੇ। ਵੇਖ ਲੈ।
ਲੈ ਬਾਈ, ਹੁਣ ਮੈਂ ਤਾਂ ਕਿੰਨੇ ਵਾਰੀ ਜਾਇਆ ਆ।
ਹੋਰ ਮੈਂ ਤਾਂ ਕਿਹਾ, ਮੈਂ ਕਿਹਾ ਉਹੀ ਗੱਲ ਮਸਾਂ ਸਬੱਬ ਬਣਿਆ, ਵਧੀਆ ਜਾ ਆਈ ਤੂੰ ਹੈ।
ਹਾਂ, ਪਤਾ ਕੀ ਹੈ, ਹੁਣ ਨੇੜੇ ਹੋਵੇ ਨਾ ਤਾਂ ਬੰਦਾ ਦੂਜੇ ਤੀਜੇ ਦਿਨ ਮੁੜ ਆਉਂਦਾ।
ਹਾਂ
ਹੁਣ ਉੱਥੇ ਗਿਆ ਤਾਂ ਪੰਦਰਾਂ ਦਿਨ ਤਾਂ ਮਾਮੂਲੀ ਗੱਲ। ਹੁਣ ਇਹ ਤਾਂ ਹੈ ਨਹੀਂ ਵੀ ਹਜੂਰ ਸਾਹਿਬ ਮੱਥਾ ਟੇਕ ਕੇ ਮੁੜਿਆ ਆਊਗਾ।
ਹਾਂ
ਹੋਰ
ਜਿਹੜੇ ਨਾਲ ਗੁਰਦੁਆਰਾ ਸਾਹਿਬ ਨੇ ਉੱਥੇ ਉੱਥੇ ਵੀ ਬੰਦਾ ਵਿੱਚ ਜਾਂਦਾ ਹੈ, ਉੱਧਰ ਗਿਆ ਉੱਧਰ ਗਿਆ, ਦਸ ਬਾਰਾਂ ਥਾਂ ਉੱਥੇ ਵਧੀਆ ਦੇਖਣ ਵਾਲੀਆਂ। ਫਿਰ ਉੱਧਰ ਮਾਹੌਲ ਵਧੀਆ।
ਹੂੰ ਬਾਲਾ ਵਧੀਆ ਮਾਹੌਲ ਆ ਬਾਈ, ਜੀ ਵਾਲਾ ਲੱਗਦਾ ਉੱਥੇ ਤਾਂ।
ਹੋਰ
ਉੱਥੋਂ ਤਾਂ ਆਉਣ ਨੂੰ ਜੀ ਨਹੀਂ ਕਰਦਾ।
ਹਾਂ ਵੀ
ਨਾ ਹੁਣ ਗਈ ਤਾਂ ਹੈਗੀ ਤੇ ਕੀ ਸੁੱਖ ਸੁੱਖ ਕੇ ਆਈ ਹੈਗੀ? ਮਨਿੰਦਰ ਦੇ ਵਿਆਹ ਦੀ ਸੁੱਖ ਸੁੱਖ ਆਉਂਦੀ, ਫਿਰ ਆਪਾਂ ਨਣਦ ਭਰਜਾਈ ਚੱਲਾਂਗੀਆਂ।
ਸੁੱਖ ਕੇ ਆਈ ਐ ਵੀ ਮੇਰੀ ਭਤੀਜੀ ਵਿਆਹੀ ਜਾਵੇ, ਇੱਕ ਮੇਰੇ ਭਤੀਜੇ ਦੇ ਘਰ ਮੁੰਡਾ ਹੋ ਜੇ, ਫੇਰ ਚੱਲਾਂਗੇ ਆਪਾਂ ਦੋਨੇ।
ਲੈ ਬਾਬੇ ਦੇ ਨਾ ਊਂ ਨਾ ਜਾਇਓ ਚੰਗਾ। ਪਹਿਲਾਂ ਸ਼ਰਤਾਂ ਰੱਖ ਲਓ ਬਾਬੇ ਨਾਲ ਵੀ ਮਨਿੰਦਰ ਦਾ ਵਿਆਹ ਹੋ ਜੇ, ਫਿਰ ਉਹਦੇ ਗਾਂਹ ਮੁੰਡਾ ਵੀ ਹੋ ਜੇ, ਮੁੰਡਾ ਹੋਣ ਤੋਂ ਬਾਅਦ ਫੇਰ ਜਾਈਓ। ਹੁਣ ਤਾਂ ਗੁਰੂ ਘਰ ਜਾਈਦਾ ਸੱਚੇ ਮਨ ਨਾਲ, ਜਦੋਂ ਦਿਲ ਕੀਤਾ ਪ੍ਰਮਾਤਮਾ ਨੇ ਬੁਲਾ ਲੈਣਾ, ਸਮਝੇ?
ਬਾਈ
ਇਹ ਤਾਂ ਗੱਲ ਥੋੜੀ ਹੈਗੀ।
ਹਾਂ, ਫਿਰ ਤੁਹਾਨੂੰ ਪਤਾ ਨਹੀਂ ਬੁੜੀਆਂ ਨੂੰ ਕੀ ਆਦਤ ਹੈ, ਮੇਰੇ ਫਲਾਣੇ ਦਾ ਆਇਆ ਹੋ ਜੇ ਮੈਂ ਤਾਂ ਆਉਂਗੀ, ਜੇ ਨਾ ਹੋਇਆ ਫਿਰ ਇਹਦਾ ਮਤਲਬ ਜਾਣਾ ਦੀ ਗੁਰਦੁਆਰੇ।
ਓਹੋ ਜਾਣਾ ਤਾਂ ਹੈਗਾ ਗਾ ਉਹ ਤਾਂ ਮੈਂ
ਫਿਰ ਤੂੰ ਕਹਿ ਵੀ ਭੈਣ ਮੈਂ ਵੀ ਜਾ ਕੇ ਆਉਂਗੀ, ਆਪਾਂ ਇਕੱਠੀਆਂ ਚੱਲਾਂਗੇ ਫੇਰ ਦੁਬਾਰਾ, ਚੱਲ ਵਧੀਆ ਹੋ ਗਿਆ ਤੂੰ ਇੱਕ ਵਾਰੀ ਜਾ ਆਈ ਹੈ। ਮਨਿੰਦਰ ਬਾਰੇ ਕੀ ਸੁੱਖ ਕੇ ਆਈ ਹੈ, ਮਨਿੰਦਰ ਵਿਆਹੀ ਜਾਊਗੀ ਫਿਰ ਮੁੰਡਾ ਹੋ ਜੂ, ਜੇ ਕੁੜੀ ਹੋ ਗਈ ਫੇਰ ਫੇਰ ਨਹੀਂ ਜਾਊਂਗੀਆਂ ਫੇਰ।
ਜਾਵਾਂਗਾ, ਚੱਲ ਆਉਂਦੇ ਸਾਲ ਨੂੰ ਦੋਨੇ ਜਾਵਾਂਗੇ ਨਣਦ ਭਰਜਾਈ ਅਸੀਂ।
ਦੇਖ ਲੈ,
ਹਾਂ ਆਉਂਦੇ ਸਾਲ ਨੂੰ। ਤੇ ਨਿੱਕਾ ਕਿੱਥੇ ਖੜ ਗਿਆ?
ਆ ਗਿਆ ਧਿਆਨ ਵਾਲਾ ਹੀ ਹੋਣਾ, ਤੁਰਿਆ ਆਂਦਾ ਸੀ ਮਗਰ ਉਹ ਰਾਜ ਗੱਲੀ ਲੱਗ ਜਾਂਦਾ ਹੈ।
ਲੈ ਆ ਗਿਆ ਆ ਗਿਆ ਲੈ।
ਭੂਆ ਜੀ ਆ ਰਹੇ ਨੇ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਕਿਵੇਂ ਆ ਨਿੱਕੇ?
ਨਾ ਤੂੰ ਕਿੱਧਰ ਰਹਿ ਗਿਆ ਮਾਂਗਰੀ ਮੁੰਡਿਆ?
ਵਧੀਆ ਭੂਆ ਜੀ। ਉਹ ਮੈਂ ਤਾਂ ਆਈ ਜਾਂਦਾ ਬੀਬੀ, ਥੋੜਾ ਕੰਮ ਸੀਗਾ। ਹੋਰ ਭੂਆ ਠੀਕ ਆ ਤੂੰ?
ਵਧੀਆ ਵਧੀਆ ਜਮਾ ਠੀਕ।
ਕਦੋਂ ਕੁ ਆਏ ਹੋ?
ਬਸ ਥੋੜਾ ਟਾਈਮ ਹੀ ਹੋਇਆ, ਤੁਸੀਂ ਇੱਧਰ ਟੱਪ ਗਏ, ਮੈਂ ਆ ਗਈ, ਫਿਰ ਮੈਂ ਤੁਹਾਨੂੰ ਬੋਲਣਾ ਮਾਰਿਆ, ਮੈਂ ਕਿਹਾ ਕੋਈ ਕੰਮ ਧੰਦੇ ਜਾਂਦੇ ਹੋਣਗੇ।
ਅੱਛਾ, ਹੋਰ ਚਾਹ ਚੂ ਪੀ ਲਈ?
ਹਾਂ ਹਾਂ ਰੋਟੀ ਰੂਟੀ ਖਾ।
ਨਹੀਂ ਜਦੋਂ ਅਸੀਂ ਬਾਹਰ ਨਿਕਲੇ ਆ ਤੂੰ ਉਦੋਂ ਆਈ ਹੈ,
ਮੈਂ ਉਦੋਂ ਹੀ ਆ ਗਈ ਜਦੋਂ ਤੁਸੀਂ ਲੰਘੇ ਹੋ।
ਦੇਖ ਲੈ ਸਾਨੂੰ।
ਹਾਂ ਤੁਸੀਂ ਇੱਧਰ ਨੂੰ ਲੰਘ ਗਏ ਤੇ ਮੈਂ ਅੰਦਰ ਵੜ ਗਈ ਫਿਰ।
ਹਾਂ ਤੇ ਇਹਨੂੰ ਐ ਹੋ ਗਿਆ ਹੋਊਗਾ ਵੀ ਕੰਮ ਚੱਲੇ ਪਿੱਛੋਂ ਕਿਉਂ ਆਵਾਜ਼ ਮਾਰਦੀ ਹੈ।
ਉਹੀ ਤਾਂ ਗੱਲ ਆ ਫਿਰ, ਤੈਨੂੰ ਬਿੰਦਰ ਤੈਨੂੰ ਬਿੰਦਰ ਦਾ ਪਤਾ ਤਾਂ ਹੈਗਾ ਗਾ।
ਹਾਂ ਮੈਂ ਤਾਂ ਹੀ ਤਾਂ ਬੁਲਾਏ ਨਹੀਂ।
ਓਏ ਅਸੀਂ ਤਾਂ ਉੱਥੇ ਚੱਲੇ ਸੀ ਆੜਤੀਏ ਕੋਲੇ, ਐਡੀ ਕੀ ਗੱਲ ਸੀ ਕਿ ਵਾਹ, ਜੋ ਪਤਾ ਲੱਗ ਜਾਂਦਾ ਉਦੋਂ ਹੀ ਵੀ ਤੂੰ
ਹਾਂ
ਨਹੀਂ ਨਹੀਂ ਚੱਲ
ਆ ਗਈ ਹੈ, ਆਪੇ ਜਾ ਜਾਂਦਾ ਇਹ।
ਠਹਿਰ ਕੇ ਜਾਏ ਹੁੰਦੇ ਫਿਰ ਕਿੱਡੀ ਗੱਲ ਸੀ।
ਲੈ
ਹਾਂ ਹੋਰ ਕੀ।
ਲੈ ਫੇਰ ਕੀ ਹੈ,
ਦੇਖ ਲੈ
ਭੂਆ ਜੀ ਕੀ ਲੈ ਕੇ ਆਏ ਮੇਰੇ ਵਾਸਤੇ?
ਲੈ।
ਤੇਰੇ ਵਾਸਤੇ ਲਈ ਖੜੇ ਹੋਣੇ, ਹੁਣ ਤੂੰ ਖੇਡਣ ਵਾਲਾ ਹੈਗਾ?
ਹਾਂ
ਕੀ ਲੈ ਕੇ ਆਇਆ?
ਕੁਛ ਤਾਂ ਲਿਆਈ ਹੋਏਗੀ ਗੁਰੂਆਂ ਦੇ ਫੇਰ।
ਕੜਾ ਲਿਆਈ ਐ ਪੁੱਤ ਹਜੂਰ ਸਾਹਿਬ ਤੋਂ, ਕੜਾ ਪਾਈ ਹੱਥ 'ਚ, ਗੁਰਸਿੱਖ ਬਣ ਮੈਂ ਤਾਂ ਨਹੀਂ ਐ, ਪ੍ਰਮਾਤਮਾ ਕਰਕੇ ਜੂੜਾ ਜੜਾ ਰੱਖ ਅੰਬਰ ਛਕ।
ਇਹ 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 ਗੁਰਸਿੱਖ ਬਣੂਗਾ ਦੇਖੀ, ਆ ਦੇਖ ਬਾਲ ਤਾਂ ਦੇਖ ਇਹਦੇ, ਆ
ਹਾਂ
ਭੂਆ ਤੂੰ ਸਮਝਾ ਮੇਰੇ ਬਾਪੂ ਨੂੰ, ਸਾਰਾ ਦਿਨ ਮੇਰੇ ਮਗਰ ਹੀ ਲੱਗਿਆ ਰਹਿੰਦਾ।
ਸ਼ਕਲ ਦੇਖ ਇਹਦੀ।
ਦੇਖ ਲੈ।
ਇਹਨੂੰ ਕਹਿ ਦਿਆ ਕਰੋ ਕੁਛ।
ਉਹ ਨਹੀਂ, ਫਿਰ ਗੱਲਾਂ ਹੀ ਉਹ ਕਰਦੀ ਹੈ ਜਿਹੜੀਆਂ ਹੋ ਹੀ ਨਹੀਂ ਸਕਦੀਆਂ।
ਚੱਲ ਕੋਈ ਨਹੀਂ ਬਾਈ,
ਇਹ ਕਿਹੜੇ ਪਾਸੇ ਗੁਰਸਿੱਖ ਬਣ ਜੂਗਾ ਇਹ?
ਕੋਈ ਨਹੀਂ, ਬਣ ਜੂਗਾ ਬਥੇਰਾ ਬਣ। ਜਿਹੜੇ ਆਏ ਹੁੰਦੇ ਆ ਵੀ ਉਹ ਗੁਰਸਿੱਖ ਕੋਈ ਪੇਟ 'ਚ ਥੋੜੀ ਮਾਂ ਦੇ ਜਨਮ ਲੈ ਕੇ ਬਣਦੇ ਹੈਗੇ ਉਹਦੀ। ਕੋਈ ਨਹੀਂ, ਸਭ ਕੁਝ ਹੋ ਜਾਂਦਾ ਹੁੰਦਾ, ਧੀਰਜ ਰੱਖ, ਗੁਰਸਿੱਖ ਵੀ ਬਣ ਜੂ ਸਭ ਦੀ। ਪਹਿਲਾਂ ਤੇਰੇ ਕਿਹੜਾ ਦਾੜੀ ਰੱਖੀ ਹੁੰਦੀ ਸੀ, ਹੁਣ ਤੂੰ ਵੀ ਤਾਂ ਰੱਖੀ ਹੈ ਦਾੜੀ, ਇੰਨਾ ਗੁਰੂ ਘਰ ਨੂੰ ਮੰਨਦਾ।
ਆਪ ਦਾ ਟਾਈਮ ਭੁੱਲ ਗਏ। ਇਹਨਾਂ ਨੂੰ ਐ ਸੋਚਣੀ ਚਾਹੀਦੀ ਆ ਵੀ ਲੋਕਾਂ ਦੇ ਕਿੰਨੇ ਨਸ਼ੇ ਕਰਦੇ ਫਿਰਦੇ, ਮੈਂ ਤਾਂ ਨਸ਼ਾ ਵੀ ਨਹੀਂ ਕਰਦਾ।
ਹਾਂ
ਲੈ ਲੱਗ ਜਾ।
ਕੋਈ ਗੱਲ ਨਹੀਂ ਬਾਪੂ ਮੇਰਾ ਤੂੰ।
ਨਹੀਂ ਨਹੀਂ, ਜੇ ਤੈਨੂੰ ਐ ਲੱਗਦਾ ਵੀ ਉਹਨਾਂ ਦੇ ਮੁੰਡੇ ਐ ਕਰਦੇ, ਮੈਂ ਨਹੀਂ ਕਰਦਾ, ਕਰਨ ਲੱਗ ਜਾ। ਇਹ ਵੀ ਕਰ ਲੈ ਕਸਰ ਪੂਰੀ ਤੂੰ।
ਚੱਲ ਬਾਈ ਕਾਦੇ ਵਾ।
ਸਾਲਾ ਉਦਾਹਰਨਾਂ ਦੇਖ ਦਿੰਦਾ।
ਓਹੋ,
ਤੂੰ ਵੀ ਨਾ ਸੱਚੀ ਕੋਈ ਮੌਕਾ ਛੱਡਦਾ ਨਹੀਂ ਮੁੰਡੇ ਨਾਲ ਲੜਨ ਤੋਂ, ਹਨਾ?
ਨਹੀਂ ਨਹੀਂ, ਫਿਰ ਇਹ ਕੀ ਮਤਲਬ ਹੋਇਆ ਵੀ ਲੋਕਾਂ ਦੇ ਮੁੰਡੇ ਉਹ ਕਰਦੇ, ਮੈਂ ਤਾਂ ਨਹੀਂ ਕਰਦਾ? ਤੂੰ ਕਰ ਲੈ ਭਾਈ।
ਹਾਂ ਬੇਬੇ, ਮੈਂ ਤੁਹਾਨੂੰ ਹੋਰ ਵੀ ਗੱਲ ਕਹਿਣਾ, ਸਾਰੇ ਰਾਹ ਮੇਰੇ ਨਾਲ ਕਿਚ ਕਿਚ ਕਰਦਾ ਹੈ ਸਾਰੇ ਰਾਹ।
ਹਾਂ,
ਇਹ ਤਾਂ ਮੈਂ ਇਕੱਲੇ ਹੀ ਵਗ ਜਾਂਦਾ, ਵਧੀਆ ਸੀ।
ਚੱਲ ਕੋਈ ਨਹੀਂ, ਫਸਲ ਫੁਸਲ ਤਾਂ ਵਧੀਆ ਹੋਈ ਐ।
ਫਿਰ ਤਾਂ ਕੱਲਾ ਜਾਨਾ ਵੀ ਕਿਹੜਾ ਹੈਗਾ ਭਾਈ ਤੂੰ ਹੈ?
ਹਾਂ ਵਧੀਆ ਹੋਈ ਹੈ ਭੂਆ ਜੀ, ਹਿਸਾਬ ਵੀ ਕਰਤਾ।
ਨਾ ਨਰਮੇ ਦਾ ਰੇਟ ਕੀ ਲੱਗ ਗਿਆ ਸੱਚ ਹੁਣ?
ਮੈਂ ਲੱਗ ਗਿਆ। ਹੁਣ ਤੁਹਾਨੂੰ ਬੁੜੀਆਂ ਨੇ ਕੀ ਲੈਣਾ? ਤੈਨੂੰ ਪੈਸੇ ਚਾਹੀਦੇ ਸੀ, ਮਿਲ ਗਏ। ਕੀ ਰੇਟ ਲੱਗ ਗਿਆ, ਕਿਵੇਂ ਲੱਗ ਗਿਆ, ਕਿੰਨਾ ਸੀ, ਹੁਣ ਤੂੰ ਸਾਰਾ ਕੁਝ ਪੁੱਛੇਂਗੀ?
ਦੇਖ ਲੈ, ਉਹ ਫੇਰ ਟੈਨਸ਼ਨ ਤਾਂ ਹੁੰਦੀ ਹੈਗੀ ਨਾ।
ਹੁਣ ਮੈਂ ਤੈਨੂੰ ਲਿਖ ਕੇ ਦੇਵਾਂ ਸਾਰਾ ਕੁਝ?
ਹੁਣ ਨਰਮਾ ਉਹੀ ਗੱਲ ਤਾਂ ਬੀਜ ਲਿਆ ਦੀ ਤੂੰ ਕੱਲਾ ਹੀ ਇਕੱਠਾ ਕਰ ਲਿਆ, ਚੁਗਣ ਤਾਂ ਅਸੀਂ ਵੀ ਗਏ ਤੇਗੇ।
ਨਹੀਂ ਨਹੀਂ, ਨਰਮਾ ਬੀਜਤਾ, ਕਿੰਨਾ ਰੇਟ ਹੈ, ਘੱਟ ਵੱਧ, ਫਿਰ ਤੂੰ ਕੀ ਕਹਿੰਦੀ ਵੀ ਹਲ ਵੇਚਣਾ ਨਹੀਂ, ਘੱਟ ਰੇਟ ਮਿਲਦਾ?
ਹਾਂ
ਤੂੰ ਲੈਣਾ ਕੀ ਇਹਨਾਂ ਚੀਜ਼ਾਂ ਤੋਂ? ਬੁੜੀਆਂ ਦੇ ਕੰਮ ਨਹੀਂ ਹੁੰਦੇ ਇਹ।
ਚੱਲ ਕੋਈ ਨਹੀਂ
ਬਸ।
ਚੰਗਾ,
ਉਹ ਬਾਪੂ
ਨਿੱਕੇ, ਤੂੰ ਚੱਲ ਉਧਰ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ, ਦੂਜੇ ਕਮਰੇ 'ਚ।
ਆਇਆ ਭੂਆ ਜੀ, ਆਪਾਂ ਤਾਂ ਉੱਧਰ ਬਹਿਨੇ ਆ। ਇਹ ਤਾਂ ਜਦੋਂ ਬਹਿ ਜਾਂਦੇ ਕਿਚ ਕਿਚ ਕਰਨ ਲੱਗ ਗਿਆ।
ਮੈਂ ਵੀ ਆ ਭਾਂਡੇ ਜਿਹੇ ਲੈ ਕੇ ਜਾਵਾਂ।
ਕੀ ਗੱਲ ਕਰਨੀ ਹੈ? ਗੱਲ ਸੁਣ,
ਹਾਂ,
ਤੂੰ ਬਿੰਦਰ ਕੋਲ ਕੋਈ ਗੱਲ ਤਾਂ ਨਹੀਂ ਕਰਤੀ ਬਿੰਦਰ ਵਾਲੀ? ਹੈ ਚੁੱਪ ਜੀ ਕੇ ਝਾਕਦੀ ਕਿਵੇਂ? ਕਿ ਦੱਸਤਾ ਹੂੰ ਸਾਰਾ ਕੁਝ
ਮੈਂ ਕੀ ਕਹਿਣਾ ਲਾਹੌਰ ਹੁਣ ਦੱਸਣਾ ਨਹੀਂ ਸੀਗਾ,
ਮੈਂ ਤੇਰੇ ਨੂੰ। ਕੋਈ ਦਵਾਈ ਦਵਾਈ ਲੈ ਲੈ, ਤੇਰੇ ਪਚਦਾ ਨਹੀਂ ਕੁਝ ਵੀ ਤੇਰੇ। ਐਡੀ ਕੀ ਤੈਨੂੰ ਕਾਹਲੀ ਸੀ ਉਹਨੂੰ ਆਂਦੇ ਸਾਰ ਦੱਸਣ ਦੀ ਇਹ ਗੱਲਾਂ?
ਹੁਣ ਪਤਾ ਤਾਂ ਲੱਗ ਹੀ ਜਾਣਾ ਸੀ ਨਾ।
ਤੇ ਲੱਗ ਜਾਣਾ, ਕੋਈ ਨਹੀਂ ਲੱਗ ਜਾਂਦਾ।
ਉਹਨੇ ਆਉਣ ਸਾਰ ਪੁੱਛੀ ਇਹੀ ਸੀਗਾ ਮੈਨੂੰ।
ਆ ਤੇਰੇ ਵਾਲੇ ਉੱਠਦੇ ਹੁਣ ਵੀ ਛੇਤੀ ਆ ਗਈ ਭੈਣ, ਹੁਣ ਮੈਂ ਦੱਸਦਾ ਇਹਨੂੰ ਸਾਰਾ ਕੁਝ, ਹੁਣ ਤੇਰੀ ਰੋਟੀ ਹਜਮ ਹੋ ਜੂਗੀ।
ਹੂੰ ਕੋਈ ਨਾ, ਫਿਰ ਕੀ ਹੋ ਗਿਆ ਜੇ ਦੱਸਤਾ, ਨਾਲੇ ਉਹ ਕਿਹੜਾ ਕੋਈ ਬੇਗਾਨੀ ਹੈਗੀ।
ਗੱਲ ਬੇਗਾਨੀ ਦੀ ਨਹੀਂ ਹੈ। ਉਹ ਕਿਹੜਾ ਬੇਗਾਨੀ ਹੈ, ਉਹ ਕਿਹੜਾ ਬੇਗਾਨੀ ਹੈ?
ਫਿਰ ਕਹਿਣਗੇ ਵੀ ਬੋਲਦਾ ਹੈ। ਉਹਨੂੰ ਕੋਈ ਉਹ ਕਹੂਗਾ ਬੋਲਦਾ ਹੈ। ਤੂੰ ਮਾਂ ਪੁੱਤ ਇੱਕੋ ਜਿਹੇ ਹੁੰਦੇ ਤੁਸੀਂ ਤਾਂ ਤਾਂ ਛਿਤਰੌਲ ਹੋਵੇ ਤੁਹਾਡੀ ਚੰਗੀ ਤਰ੍ਹਾਂ, ਫੇਰ ਤੁਹਾਨੂੰ ਅਕਲ ਆਉਂਦੀ ਹੈ।
ਪਹਿਲਾਂ ਉਹਨੇ ਕੋਈ ਗੱਲ ਦੀ ਲੁੱਕ ਹੈਗੀ ਆ? ਪਹਿਲਾਂ ਬਿੰਦਰ ਨੂੰ ਕੁਝ ਪਤਾ ਨਹੀਂ ਹੈਗਾ।
ਉਹ ਫਿਰ ਠੀਕ ਹੈ, ਉਹਨੂੰ ਪਤਾ ਸੀ ਸਾਰਾ ਕੁਝ, ਤੈਨੂੰ ਇੰਨੀ ਕੀ ਜਲਦੀ ਸੀ ਬੱਕ ਬੱਕ ਕਰਨ ਦੀ?
ਫਿਰ ਹੁਣ ਕੀ ਹੋਇਆ? ਬਾਅਦ ਚ ਵੀ ਪਤਾ ਲੱਗਣਾ ਤੇ ਹੁਣ ਪਤਾ ਲੱਗ ਗਿਆ। ਪਤਾ ਤਾਂ ਉਹਨੂੰ ਆਖਰ ਨੂੰ ਲੱਗਣਾ ਹੀ ਸੀ।
ਤੇ ਉਹਨੂੰ ਫੋਨ ਤੇ ਦੱਸ ਦਿੰਦੀ, ਇੰਨੇ ਦਿਨ ਫਿਰ ਕਿਉਂ ਤੂੰ ਰੁਕੀ ਰਹੀ?
ਹੁਣ
ਉਹਨੂੰ ਫੋਨ ਕਰ ਦਿੰਦੀ ਉੱਥੇ ਵੀ, ਭਾਈ ਭੈਣੇ ਤੂੰ ਤਾਂ ਇੱਥੇ ਹੀ ਨਹੀਂ, ਆਹ ਕੁਛ ਹੋਈ ਜਾਂਦਾ। ਮਤਲਬ ਜੇ ਤੈਨੂੰ ਇੰਨੀ ਕਾਹਲੀ ਸੀ ਤਾਂ ਉਹ ਤੋਂ ਕਿਹੜਾ ਲੁਕੋਇਆ ਕੋਈ, ਦੱਸ ਦਿੰਦੀ ਫੋਨ ਤੇ।
ਚੱਲ ਫਿਰ ਹੁਣ ਕੀ ਹੋ ਗਿਆ? ਹੁਣ ਕਾਹਤੋਂ ਬੁੜਕੀ ਜਾਂਦਾ? ਹੋਇਆ ਕੀ ਹੈਗਾ? ਦੱਸ ਤਾਂ ਦਸਾਤਾ ਹੁਣ ਬਸ ਕੋਈ ਗੱਲ ਤੇ ਜੇ ਲੜਨ ਨੂੰ ਸਾਰ।
ਅੱਛਾ ਗੱਲ ਸੁਣ, ਆ ਪੈਸੇ ਲੈ ਕੇ ਆਏ ਜਿਹੜੇ, ਹੁਣ ਇਹਨਾਂ ਨੂੰ ਹਿਸਾਬ ਨਾਲ ਵਰਤੀ, ਸਮਝੀ?
ਹਾਂ,
ਇਹਨੇ ਜੇ ਕਿਹਾ ਨਾ ਕਿਤੇ ਵੀ ਮੈਨੂੰ ਦੇ ਦੇ, ਬੀਬੀ ਤੇਰੇ ਮਿੱਠੇ ਮਾਰ ਕੇ ਤਾਂ ਲਊਗਾ ਪੈਸੇ, ਮੈਂ ਆਹ ਲਿਆਣਾ, ਮੈਂ ਪੈਂਟਾਂ ਲਿਆਣੀਆਂ, ਮੈਂ ਸ਼ਰਟਾਂ ਲਿਆਣੀਆਂ, ਮੈਂ ਫਲਾਣਾ ਲਿਆਣਾ, ਕੁਛ ਨਹੀਂ ਦਵਾਉਣਾ ਇਹਨੂੰ, ਸਮਝੀ?
ਮੈਂ ਨਹੀਂ ਫੜਾਉਂਦੀ ਪੈਸੇ ਨੂੰ।
ਹਾਂ, ਸਮਝ ਗਈ ਨਾ?
ਹੁਣ ਜਵਾਕ ਬਾਹਰ ਅੰਦਰ ਜਾਂਦਾ, ਮੋਟਰਸਾਈਕਲ ਲੈ ਕੇ ਆਉਂਦਾ, ਮੋਟਰਸਾਈਕਲ 'ਚ ਵੀ ਤੇਲ ਤਾਂ ਪਵਾਉਣਾ ਹੀ ਹੁੰਦਾਗਾ, ਉਹ ਜਵਾਕ ਬਾਹਰੋਂ ਲੈ ਕੇ ਆਊਗਾ।
ਉਹ ਮੋਟਰਸਾਈਕਲ 'ਤੇ ਤੇਲ ਪਵਾਉਂਦਾ, ਦੇ ਦੀ ਉਹਨੂੰ ਪੰਜਾਹ ਰੁਪਏ ਜਿਹੜੇ ਮੰਗਦਾ ਉਹ।
ਹਾਂ, ਪੰਜਾਹ ਰੁਪਈਆ ਦਾ ਤੇਲ ਨਾ ਤਾਂ ਕਿਤੇ ਇੱਥੇ ਨਾ ਵਗ ਜੇ ਮੋਟਰਸਾਈਕਲ।
ਮੈਂ ਤਾਂ ਨਹੀਂ ਕਹਿੰਦਾ ਵੀ ਤੇ ਹੁਣ ਇਹਨੂੰ ਪੰਜ ਹਜ਼ਾਰ ਫੜਾ ਦੇਂਗੀ ਕਿੱਥੇ ਹੀ ਤੂੰ, ਵੀ ਆਲਾ ਤੇਲ ਪਵਾ ਲਿਆ ਕਰੀ ਜਦੋਂ ਮੁੱਕ ਜੂ।
ਹਾਂ, ਉਹ ਉਹ ਤਾਂ ਜਰਕਦੇ ਨੇ ਕਹੇ ਨਾ, ਆ ਜਾ ਨਿੱਕੇ, ਆਪਾਂ ਫਲਾਨੀ ਥਾਂ ਕੰਮ ਜਾਣਾਗਾ, ਆ ਜਾ ਲੈ ਕੇ ਚੱਲੀ ਮੋਟਰਸਾਈਕਲ ਤੇ। ਉਹ ਜੇ ਮਠੂ ਦੇ ਨੇ ਬੈਠ ਕੇ ਵਗ ਜਾਣਾਗਾ ਤੂੰ। ਉਹ 'ਚ ਪਾਣੀ, ਉਹੀ ਗੱਲ, ਪਾਣੀ ਨਾਲ ਹੀ ਚੱਲਦਾ ਚੱਲਦਾ, ਉਹ ਤੇਲ ਨਾਲ ਹੀ ਉਹ 'ਚ ਤੇਲ ਪਿਆ ਹੁੰਦਾ।
ਨਾ ਨਹੀਂ ਤੇ ਫਿਰ ਉਹ ਮੋਟਰਸਾਈਕਲ ਜੇ ਮੈਂ ਨਾ ਜਾਊਂਗਾ, ਮੈਂ ਪਵਾ ਲੂੰਗਾ, ਹੈਗੇ ਮੇਰੇ ਕੋਲੇ ਪੈਸੇ ਤੇਲ ਪਵਾਉਣ ਨੂੰ।
ਹਾਂ,
ਮੈਂ ਤੈਨੂੰ ਉਹ ਗੱਲ ਕਰਦਾ, ਇਹਦੀਆਂ ਗੱਲਾਂ 'ਚ ਨਾ ਜੀ, ਮੈਂ ਜਾਕਟਾਂ ਲੈਣੀ, ਮੈਂ ਫਲਾਣਾ ਲੈਣਾ, ਢੌਂਕਾ ਲੈਣਾ।
ਚੱਲ ਚੰਗਾ।
ਹਿਸਾਬ ਨਾਲ ਪੈਸਾ ਵਰਤੋ, ਕੁੜੀ ਵਿਆਹਣ ਵਾਲੀ ਹੈ, ਕੁੜੀ ਵਾਸਤੇ ਵੀ ਤਾਂ ਜੋੜਨੇ ਚਾਰ ਪੈਸੇ, ਸਮਝ ਗਏ?
ਜੇ ਮੈਂ ਮੇਰੀ ਗੱਲ ਸੁਣ, ਨਾ ਤਾਂ ਇਹੋ ਜਿਹਾ ਮੇਰਾ ਜ-
ਇੱਕੋ ਕੰਜਰਖਾਨਾ ਚੱਲੀ ਜਾਂਦਾ ਹੈ, ਉੱਥੇ ਜੇ ਕੋਈ ਪੁਲਿਸ ਪਾਲਸ ਦਾ ਪੰਗਾ ਪੈ ਗਿਆ, ਉਹਨਾਂ ਨੂੰ ਵੀ ਚੜਾਵਾ ਦੇਣਾ ਪਊਗਾ। ਅਕਲ ਤੋਂ ਕੰਮ ਲੈ।
ਚੱਲ ਚੰਗਾ, ਮੈਂ ਤਾਂ ਉਹਨੇ ਜੇ ਕੋਈ ਉਹਨੇ ਪੈਸਾ ਮੰਗਿਆ ਮੈਂ ਤਾਂ ਕਹਦੂ ਤੇਰੇ ਬਾਪ ਤੋਂ ਫੜ ਲੈ, ਤੂੰ ਫੜਾ ਦੇ ਜਿਹੜੇ ਨੋਟ ਫੜਾਉਣੇ ਹੋਣਗੇ, ਮੈਂ ਤਾਂ ਦਿੰਦੀ ਹੋਈ ਨਹੀਂ ਹੈਗੀ।
ਨਹੀਂ ਨਹੀਂ, ਬਾਪ ਤੋਂ ਕਿਉਂ ਫੜ ਲੈ?
ਹਾਂ,
ਜੇ ਬਾਪ ਨੇ ਫੜਾਉਂਦਾ ਫਿਰ ਮੈਂ ਤੈਨੂੰ ਕਿਉਂ ਫੜਾਉਂਦਾ? ਮੈਨੂੰ ਪਤਾ ਹੈ ਵੀ ਜੇਬ 'ਚ ਹੁੰਦੇ ਆ, ਬਾਹਰ ਗਏ ਤਾਂ ਲੱਗ ਜਾਂਦੇ ਆ ਪੈਸੇ। ਬੰਦਾ ਘਰੇ ਕਿਉਂ ਫੜਾਉਂਦਾ? ਇਸੇ ਕਰਕੇ ਫੜਾਉਂਦਾ, ਸਮਝ ਗਏ ਨਾ? ਕਿੱਦਾਂ ਮਰਜ਼ੀ ਕੋਈ ਸੂ ਹੋਵੇ, ਚਾਹੇ ਜੋ ਮਰਜ਼ੀ ਕਰ ਲੇ, ਜੇ ਜੇਬ 'ਚ ਚਾਰ ਪੈਸੇ, ਅਸੀਂ ਬਾਹਰ ਜਾਂਦੇ ਆ ਨਾ, ਵੱਲੋਂ ਜੋਰੀ ਕੁਛ ਨਾ ਕੁਛ ਬੰਦੇ ਦਾ ਮੂਡ ਬਣ ਜਾਂਦਾ, ਆਹ ਲੈ ਲੈ ਯਾਰ, ਚਾਹ ਹੈਗੇ ਹੈਗੇ। ਇਸ ਕਰਕੇ ਮੈਂ ਤੈਨੂੰ ਫੜਾਏ ਆ ਪੈਸੇ ਵੀ ਹਿਸਾਬ ਨਾਲ ਵਰਤੋ। ਮੈਂ ਨਹੀਂ ਕਹਿੰਦਾ ਘਰੇ ਹੀ ਵਰਤਣੇ ਆ, ਪਰ ਹਿਸਾਬ ਨਾਲ ਵਰਤੋ।
ਚੱਲ ਚੰਗਾ, ਹੁਣ ਬਾਹਲੀ ਸਿੱਖਿਆ ਨਾ ਦੇ, ਠੀਕ ਹੈ ਨਾ? ਤੇਰੇ ਨਾਲ ਮੇਰੀ ਸਾਰੀ ਉਮਰ ਟੱਪ ਗਈ। ਉਦੋਂ ਵੀ ਤਾਂ ਵੈਸੇ ਤੂੰ ਮੈਨੂੰ ਹੀ ਫੜਾਉਂਦਾ ਸੀਗਾ, ਉਦੋਂ ਕਿੰਨੇ ਕੁ ਖਰਚ ਕਰਦੀ ਸੀ ਤੇ ਕਿੰਨੇ ਕੁ ਮੈਂ ਬਾਹਰੋਂ ਉਹੀ ਗੱਲ ਜਵਾਕਾਂ ਤੇ ਉਹੀ ਡਾਉਂਦੀ ਸੀਗੀ। ਸਾਰੀ ਉਮਰ ਟੱਪ ਗਈ, ਕਬੀਲਦਾਰੀ ਮੇਰੇ ਹੱਥ 'ਚ ਹੀ ਹੈਗੀ। ਅੱਗੇ ਕਿੰਨੇ ਕੁ ਪੈਸੇ ਡਾਏ ਨੇ ਮੈਂ, ਜਿਹੜਾ ਤੂੰ ਹੁਣ ਮੈਨੂੰ ਪੂਰਾ ਸਿਖਾਉਣਾਗਾ ਵੀ ਪੈਸਾ ਇੱਥੇ ਨਹੀਂ ਖਰਚਣਾ, ਇੱਥੇ ਨਹੀਂ ਖਰਚਣਾ ਹੈਗਾ? ਮੈਨੂੰ ਸਾਰਾ ਪਤਾ ਹੈ।
ਅੱਛਾ ਓਏ ਕਮਲੀਏ ਜਨਾਨੀਏ, ਮੈਂ ਤੈਨੂੰ ਇਹ ਕਹਿ ਰਿਹਾ ਵੀ ਤੂੰ ਉਹਦੀਆਂ ਗੱਲਾਂ ਚ ਆ ਕੇ ਨਾ, ਮੈਨੂੰ ਪਤਾ ਤੇਰੀ ਆਦਤ ਦਾ। ਉਹਨੇ ਕਹਿਣਾ ਬੀਬੀ ਮੈਂ ਜੌਕਟ ਲੈਣੀ ਹੈ, ਉਹਨੂੰ ਜੌਕਟ ਕਰਦੀ ਕਰਦੀ ਨਾ ਫਿਰ ਤੂੰ ਲਾਜ਼ਮੀ ਕਹੇਂਗੀ ਚਲ ਐਂ ਕਰ ਪੁੱਤ, ਮੇਰੇ ਵਾਸਤੇ ਵੀ ਇੱਕ ਗਰਮ ਸ਼ਾਲ ਲੈ ਆਈ।
ਤੂੰ ਘੱਟ ਨਹੀਂ ਐ।
ਉਹ ਨਹੀਂ ਲੈਂਦੀ ਕੋਈ ਸੌਲ, ਮੇਰੇ ਸੌਲਾਂ ਦੀ ਚਿੰਤਾ ਨਾ ਕਰ ਤੂੰ, ਨਹੀਂ ਲਾਉਂਦੀ ਕੋਈ ਰੁਪਈਆ ਮੈਂ ਆਪਦੇ ਤੇ, ਠੀਕ ਹੈ? ਹਾਂ, ਤੂੰ ਤਾਂ ਪਹਿਲਾਂ ਮੇਰੇ ਸੌਲ ਤੇ ਮਚੇਵਾ ਹੋ ਗਿਆ ਵੀ ਹੁਣ ਸਿਆਲ ਚੜ ਗਿਆ, ਪਹਿਲਾਂ ਇਹ ਆਪਦੇ ਕੱਪੜੇ ਲਿਆਉਣ ਨੂੰ ਕਹੂਗੀ ਵੀ ਮੇਰੇ ਕੱਪੜੇ ਲਿਆ ਦੋ। ਮੈਂ ਤਾਂ ਕਹਿੰਦੀ ਹੋਈ ਨਹੀਂ ਐਗਤੀ, ਠੀਕ ਹੈ ਨਾ? ਦੇਖ ਲਈ ਤੇਰੇ ਸੰਨੇ ਐਗਤੀ ਕਿਹੜਾ ਸੂਟ ਦਵਾਵੇਂਗਾ ਤੂੰ ਮੈਨੂੰ।
ਕੌਣ ਮੈਂ ਕਿਉਂ ਦਵਾਉਂਗਾ? ਆਪੇ ਲਿਆਈ ਜਿਹੜਾ ਲੋੜ ਹੋਈ। ਹੁਣ ਮੈਂ ਤੈਨੂੰ ਸੂਟ ਦਵਾਉਂਦਾ ਫਿਰ ਇਸ ਉਮਰ 'ਚ? ਇੱਕ ਉਮਰ ਹੁੰਦੀ ਆ ਸੂਟ ਦਵਾਉਣ ਦੀ ਨਾਲ ਜਾਣ ਦੀ।
ਹਮ, ਉਦੋਂ ਕਿਹੜਾ ਕਹਾ ਦੀ ਤੂੰ ਮੈਨੂੰ ਐਨ ਬੱਬੀ ਦੁਕਾਨ ਤੇ ਜਾ ਕੇ ਬਹਾਦਾ ਦੀ ਵੀ ਹੁਣ ਫੜਵਾ ਲਾ ਜਿਵੇਂ ਮੇਰੀ ਪਸੰਦ ਦਾ। ਉਦੋਂ ਕਿੰਨੇ ਕ ਦਵਾਏ ਨੇ ਤਾਂ?
ਨਾ ਹੋਰ ਤੇਰੀ ਨਾ ਉਦੋਂ ਫਿਰ ਤੇਰੀ ਮਾਂ ਹੀ ਭੇਜਦੀ ਹੋਊ।
ਮੇਰੀ ਵਾਈ ਭੇਜ ਦਿੱਤੀ, ਭੇਜ ਦਿੱਤੀ, ਉਹੀ ਭੇਜ ਦਿੱਤੀ।
ਹਾਂ ਦੇਖ ਤਾਂ ਸਹੀ। ਆਹੋ ਉਹ ਬਸ ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਫਿਰ ਕਹੇਂਗੀਆਂ ਮੈਂ ਪੋ- ਪੋਤੜੇ ਫਰੋਲਦਾ।
ਹਾਂ, ਉਹੀ ਭੇਜ ਦਿੱਤੀ।
ਸਮਝ ਗਈ ਨਾ? ਚੁੱਪ ਕਰ ਜਾ, ਜਾ ਜਾ ਕੇ ਆਪਦਾ ਕੰਮ ਕਰ ਲੈ।
ਨਾ ਮੈਂ ਕਹਿੰਦੀ ਦਸ ਮਿੰਟ ਹੋਰ ਬਹਿ ਜਾ ਤੇ ਹੋਰ ਲੜ ਲੈ ਮੇਰੇ ਨਾਲ।
ਉਹ ਤੂੰ ਜਾ ਜਾ ਕੇ, ਉਹ ਤੂੰ ਤੂੰ ਨਾ ਨਾ ਜਾ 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 ਖਹਿੜਾ ਛੱਡ, ਕੰਮ ਕਰ ਲਾ ਆਪਦਾ ਜਾ ਕੇ।
ਹਾਂ, ਜਲੂਸ ਪੱਟੀ ਜਾਊ ਸਾਰਾ ਦਿਨ।
ਹਾਂ, ਕਿਵੇਂ ਭੜਕਦੀ ਐ ਮਾੜੀ ਜਿਹੀ ਗੱਲ ਤੇ, ਜੇ ਕਿਹਾ ਤਾਂ ਚਾਰ ਪੈਸੇ ਬਚਾ ਲਈ ਤਾਂ।
ਉਹ ਮਾਸੀ ਜੀ ਮੇਰੇ ਪਿੰਡ
ਖੈਰੀ
ਲੈ ਭੈਣ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਮਾਤਾ ਠੀਕ ਹੋ?
ਜਿਉਂਦਾ ਰਹਿ ਭਾਈ, ਵਸਦਾ ਰਹਿ, ਮਹਾਰਾਜ ਤੈਨੂੰ ਬਾਹਲਾ ਦੇਵੇ।
ਹਾਂ ਠੀਕ ਹੈ। ਹੋਰ ਸੁਣਾਓ?
ਕੁੜੇ
ਹੋਰ ਠੀਕ ਠਾਕ ਆ ਪੁੱਤ?
ਹੋਰ ਮਾਸੀ? ਹਾਂ ਮਾਸੀ
ਤੇਜੋ,
ਹਾਂ
ਵਧੀਆ, ਤੁਸੀਂ ਸੁਣਾਓ ਠੀਕ ਹੈ ਬੰਦੇ ਸਿਹਤ?
ਜੀਤੋ,
ਹਾਂ ਠੀਕ ਆ ਪੁੱਤ, ਵਧੀਆ ਵਧੀਆ।
ਅੱਛਾ
ਕੁਰਸੀ ਲਿਆ ਕੇ ਦੇ,
ਹੋਰ ਘਰ ਠੀਕ ਠਾਕ ਆ ਸਾਰੇ?
ਹਾਂ ਭੈਣ, ਹੋਰ ਠੀਕ ਹੋ?
ਕੁਰਸੀ ਲਿਆ ਕੇ ਦੇ। ਹਾਂ ਬਾਈ, ਠੀਕ ਹੈ।
ਹੋਰ
ਹਾਂ, ਕੁਰਸੀ ਫੜਾ ਦੇ ਪੁੱਤ।
ਲੈ ਭੈਣ ਕੁਰਸੀ ਲਿਆ। ਅੱਛਾ।
ਹੋਰ ਪੁੱਤ, ਘਰੇ ਠੀਕ ਸੀ?
ਹਾਂ ਮਾਂ ਠੀਕ ਹੈ ਸਰ, ਹੋਰ ਸੁਣਾਓ ਤੁਸੀਂ?
ਹੋਰ ਬਾਈ, ਭਾਬੀ ਵਰਗੇ ਠੀਕ ਸੀ ਸਾਰੇ?
ਸਭ ਠੀਕ ਹੈ? ਹਾਂ ਭੈਣ ਵਧੀਆ, ਸਾਰੇ ਠੀਕ ਠਾਕ ਘਰੇ। ਹੋਰ ਤੂੰ ਸੁਣਾ?
ਤੇ ਠੀਕ ਹੈ ਬਾਈ। ਬੀਜ ਬਿਜਾਈ ਕਰ ਲਈ ਕਿ ਹਜੇ ਪਈ ਹੈ?
ਬਸ ਥੋੜੀ ਰਹਿ ਗਈ ਮਾਂ, ਤੇ ਕੁਛ ਕਰਤੀ ਬਸ, ਲੱਗੇ ਵੇ ਆ ਦਿਹਾੜੀਏ ਤੇ ਲਾਏ ਵੇ ਆ।
ਚਲ ਚਲ,
ਹੋਰ ਤੁਸੀਂ ਸੁਣਾਓ ਮਾਸੀ, ਠੀਕ ਰਹਿੰਦੇ ਹੋ?
ਹਾਂ ਪੁੱਤ ਠੀਕ ਆ, ਵਧੀਆ। ਤੂੰ ਦੱਸ, ਘਰੇ ਪਰਿਵਾਰ ਠੀਕ ਹੈਗਾ?
ਹੋ ਵਧੀਆ। ਹਾਂ ਠੀਕ ਹੈ ਮਾਸੀ, ਹੋਰ ਸਿਹਤ ਠੀਕ ਹੈ?
ਚੱਲ ਸ਼ੁਕਰ ਆ ਪੁੱਤ। ਹਾਂ ਠੀਕ ਆ।
ਬੱਚਿਆਂ ਨੂੰ ਨਾਲ ਹੀ ਲੈ ਆਉਂਦੇ ਵੀਰੇ, ਮਿਲ ਜਾਂਦੇ ਆਦੀ ਭੂਆ ਨੂੰ।
ਬਾ ਬੱਚੇ ਮੈਂ ਨਾ ਥੋੜਾ ਕੰਮ ਸੀਗਾ ਤੇ ਮੈਂ ਚੱਲ ਇੱਧਰ ਹੀ ਮੈਂ ਗੇੜਾ ਕੱਢ ਹੀ ਚੱਲਾਂ,
ਹਾਂ ਚਲ ਵਧੀਆ ਮਿਲ
ਚੱਲ
ਨਾਲ ਚੱਲ ਮਿਲ ਜਾਂਦਾ
ਗਿਆ।
ਵਧੀਆ ਹੋ ਗਿਆ ਪੁੱਤ, ਮਿਲ ਗਿਆ ਨਾਲੇ।
ਹਾਂ ਤਾਂ ਕਰ। ਹੋਰ ਮਾਂ ਕਿਵੇਂ ਬੈਠੇ ਤੁਸੀਂ ਸੁਸਤੇ ਹੀ ਬੈਠੇ, ਕੀ ਗੱਲ ਹੈ?
ਆਏ ਕਰ। ਠੀਕ ਹੈ ਪੁੱਤ। ਨਾ ਨਾ, ਅਹ ਚਾਹ ਲਿਆ ਦੇ ਜਾ ਬਣਾ ਕੇ।
ਜਾ ਜਿੱਤ ਲਿਆ ਪੁੱਤ ਚਾਹ।
ਨਾ ਪੁੱਤ, ਸੁਸਤ ਤਾਂ ਕੋਈ ਨਹੀਂ।
ਚਾਹ ਤੇਰੀ ਬੈਠੀ ਸੀਗੀ।
ਹਾਂ,
ਨਹੀਂ
ਮਹਾ
ਤੇ ਬੱਸ ਤੇ ਆਇਆ ਕਿ ਮੋਟਰਸਾਈਕਲ ਤੇ?
ਮਾਸੀ, ਮੈਂ ਠੰਡ ਸੀਗੀ, ਮੋਟਰਸਾਈਕਲ ਤੇ ਮੈਂ ਕਿੱਥੇ ਜਾਵਾਂਗੇ, ਮੈਂ ਬੱਸ ਤੇ ਹੀ ਆ ਗਿਆ।
ਚੱਲ ਪੁੱਤ, ਆਇਆ ਠੰਡ ਸੀਗੀ, ਵਧੀਆ ਤੂੰ ਬੱਸ ਤੇ ਆ ਗਿਆ।
ਹੋਰ ਮਾਸੀ, ਮੋਟਰਸਾਈਕਲ ਕਿੱਥੇ ਚੱਲਦਾ ਠੰਡ 'ਚ ਨਹੀਂ।
ਹੋਰ ਠੰਡ 'ਚ ਚੱਲਦਾ ਨਹੀਂ ਨਾ ਪੁੱਤ।
ਤੇ ਮਾਸੀ, ਭੈਣ ਆਈ ਵੀ ਹੈ, ਕਦੋਂ ਆਈ ਹੈ?
ਇਹ ਤਾਂ ਕੱਲ ਹੀ ਆਈ ਸੀਗੀ ਭੈਣ ਤਾਂ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ,
ਹੋਰ ਵੀਰੇ, ਮਨ ਜਾ ਉੱਠ ਖੜਿਆ। ਮੈਂ ਕਿਹਾ, ਹਾਂ ਠੀਕ ਠਾਕ ਤੇ ਮੈਂ ਭਾਈ ਭਰਜਾਈ ਨੂੰ ਮਿਲਿਆ, ਮੈਂ ਚੱਲ ਆਇਆ ਮੈਂ ਦੋ ਦਿਨ।
ਉਹ ਘਰੇ ਠੀਕ ਹੈਗਾ ਭੈਣ? ਚਲੋ ਚਲੋ ਚੰਗੀ ਗੱਲ ਹੈ, ਮਿਲ
ਆਏ ਆ ਨਾ ਪੁੱਤ, ਫਿਰ ਤੈਨੂੰ ਪਤਾ ਹੈ ਭਾਈਆਂ ਬਿਨਾਂ ਤਾਂ ਜੀ ਜਾ ਨਹੀਂ ਲੱਗਦਾ, ਹੌਲ ਜੇ
ਹਾਂ।
ਨਾ ਹਾਂ, ਸਹੀ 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 ਹੈ।
ਉੱਠੀ ਬਹਿ ਮਿਲਣ ਦੇ ਭੈਣਾਂ ਨੂੰ।
ਹੋਰ ਹਾਲ ਤਾਂ ਉੱਠਦੀ ਹੈਗੇ
ਹੋਰ। ਹਾਂ, ਤਾਂ ਆਈ ਹੈ।
ਹਾਂ।
ਆ, ਫਿਰ ਠੰਡ ਬਾਹਲੀ ਹੋ ਜਾਂਦੀ, ਫਿਰ ਤੈਨੂੰ ਪਤਾ ਆਇਆ ਨਹੀਂ ਜਾਂਦਾਗਾ।
ਹੂੰ। ਹੋਰ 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 ਫਿਰ ਕਿੱਥੇ ਆ ਜਾਂਦਾ ਸੀ।
ਹਾਂ,
ਤੇ ਮਾਂ, ਤੂੰ ਕੱਲ ਫੋਨ ਲਾ ਕੇ ਘਬਰਾਈ ਜੀ ਪਈ ਸੀ, ਕੀ ਗੱਲ ਹੈ?
ਚੱਲ ਮਿਲ ਗਈਆਂ ਆ ਕੇ। ਨਹੀਂ ਨਹੀਂ, ਕੋਈ ਘਬਰਾਈ ਨਹੀਂ।
ਨਹੀਂ, ਆਵਾਜ਼, ਮੈਂ ਤੇਰੀ ਆਵਾਜ਼ ਸਿਆਣ ਲੈਣਾ ਮਾਂ।
ਲੈ ਪੁੱਤ ਚਾਹ ਚੱਕ, ਚਾਹ ਫੜ।
ਚਾਹ ਪੀ ਲੈ। ਨਾ ਨਾ, ਕੋਈ ਗੱਲ ਨਹੀਂ,
ਹਾਂ, ਚਾਹ ਪੀ ਲੈਣਾ।
ਹੋਰ ਚਾਹ ਪੀਓ।
ਕੋਈ ਨਾ, ਫਿਰ ਕਰਾਂਗੇ ਗੱਲ, ਕੁਛ ਨਹੀਂ, ਚਾਹ ਪੀ ਲੈ।
ਅੱਛਾ ਆ, ਲਓ ਲਓ, ਉਧਰ ਦਿਓ ਭੈਣ ਨੂੰ ਪਹਿਲਾਂ।
ਲੈ ਫੜ, ਚੱਕ ਚਾਹ। ਕੋਈ ਨੀ ਕੋਈ ਨੀ, ਚੱਕਦੇ ਹਾਂ ਅਸੀਂ ਵੀ।
ਕੋਈ ਨਾ ਕੋਈ ਨਾ, ਚੱਕ ਲੋ ਤੁਸੀਂ ਤਾਂ ਠੰਡ ਚ ਆਏ, ਮੈਂ ਤਾਂ ਪੀ ਕੇ ਹਟੀ ਸੀਗੀ ਹੁਣ।
ਹਾਂ
ਹੋਰ ਲੈ ਭੈਣ, ਤੂੰ ਵੀ ਚੱਕ ਲੈ।
ਬਸ ਮੈਂ ਤਾਂ ਪੀ ਲਈ ਸੀ, ਮੈਂ ਤਾਂ ਦੋ ਵਾਰਾਂ ਪੀ
ਚੱਲ ਕੋਈ ਨੀ,
ਭੈਣ, ਪੀ ਚਾਹ ਤੂੰ ਵੀ।
ਲਈ।
ਤੂੰ ਉਦਾਸ ਕਿਉਂ ਹੈ?
ਕੋਈ ਨਾ ਬਈ। ਨਹੀਂ ਨਹੀਂ ਬਈ, ਉਹੀ ਲੱਗਿਆ ਤੈਨੂੰ ਉਦਾਸ।
ਲੈ ਚੱਕ ਲੈ ਚਾਹ।
ਨਹੀਂ,
ਲੈ ਪੀ ਲੋ ਚਾਹ, ਤੁਸੀਂ ਪੀ ਲੋ ਪਹਿਲਾਂ ਭਾਬੀ।
ਤੈਨੂੰ ਪਤਾ ਹੈ ਤਾਂ ਪਹਿਲੇ ਦਿਨ ਇਹੋ ਜਿਹੀ ਰਹਿੰਦੀ ਹੈ।
ਹਾਂ ਲੈ ਆ ਪੀ ਲੋ ਚਾਹ ਤੁਸੀਂ।
ਇਹ ਹੱਸਦੀ ਖੇਡਦੀ ਸੀ ਮਾਂ,
ਲੈ ਪੁੱਤ,
ਪੀ ਲਓ ਭੈਣੇ।
ਤੈਨੂੰ ਪਤਾ ਹੈ।
ਹਾਂ, ਅਕੇ ਨਾ ਸੌਣ ਹਰੇ ਤੇ ਨਾ ਹਾੜ ਸੁੱਕੇ, ਉਹ ਗੱਲ ਹੈ ਇਹਦੀ ਤਾਂ।
ਇਹ ਸਾਡੇ ਹੱਥਾਂ 'ਚ ਹੀ ਪਲੀ ਹੈ ਇਹ।
ਇਹ ਤਾਂ ਬਸ ਆਈ ਰਹਿੰਦੀ ਹੈ ਸਾਰਾ ਦਿਨ ਹੀ।
ਨਹੀਂ, ਇਹ ਤਾਂ ਬਹੁਤ ਹੱਸਦੀ ਖੇਡਦੀ ਹੈ
ਹੋਰ ਇਹ ਸਾਰਾ ਦਿਨ ਆਈ ਰਹਿੰਦੀ ਹੈ।
ਹਾਂ, ਨਹੀਂ ਨਹੀਂ, ਬਸ ਆਈ ਰਹਿੰਦੀ, ਕੋਈ ਨੀ।
ਮਾਸੀ, ਤੁਹਾਨੂੰ ਵਹਿਮ ਹੈ।
ਉਹ ਟੈਨਸ਼ਨ ਜੀ ਲਈ ਰੱਖਦੇ ਆ, ਤਾਂ ਨਹੀਂ ਕਾਹਦੀ ਲਈ ਰੱਖਦੇ ਆ ਨਾ, ਇੱਕ ਖਾਣ ਪੀਣ ਦਾ ਤੋੜਾ ਨਹੀਂ ਘਰੇ, ਸੁੱਖ ਨਾਲ ਸਭ ਕੁਝ ਦਿੱਤਾ ਰੱਬ ਦਾ।
ਭੈਣੇ, ਕਾਹਦੀ ਟੈਨਸ਼ਨ ਆ ਤੈਨੂੰ?
ਹਾਂ, ਹੋਰ ਸਾਰਾ ਕੁਛ ਹੈ ਸੁੱਖ ਨਾਲ
ਨਹੀਂ ਨਹੀਂ ਬਾਈ, ਟੈਨਸ਼ਨ
ਹੋਰ
ਘਰੇ।
ਕਾਹਦੀ ਹੋਣੀ ਆ ਮੈਨੂੰ?
ਬਥੇਰਾ ਕੁਛ ਹੈ।
ਕਾਸੇ ਦੀ ਸੋਚ ਨਹੀਂ, ਆਪਦੇ ਘਰੇ ਵਧੀਆ ਸੌਖੀ
ਹੂੰ।
ਉਹ ਤੇਰਾ ਭਰਾ ਬੈਠਾ, ਤੂੰ ਖੁੱਲ ਕੇ ਦੱਸ ਕੀ ਗੱਲ ਹੈ।
ਵਸਦੀ ਆ ਮੈਂ। ਨਹੀਂ ਨਹੀਂ ਬਾਈ।
ਹੈ ਮਾਸੀ?
ਕੋਈ ਗੱਲ ਨਹੀਂ।
ਨਾ ਨਾ ਪੁੱਤ, ਉਹ ਤਾਂ ਬਸ ਊਂ ਹੀ ਸੀ ਗੱਲ।
ਅੱਛਾ।
ਹਾਂ, ਚਲ ਐਂ ਤਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਤਾਂ।
ਚਾਹ ਪੀ ਲੈ ਪੁੱਤ, ਕੋਈ ਨਾ।
ਅੱਛਾ ਪੁੱਤ, ਤੇਰੀ ਮਾਂ ਨੇ ਫੋਨ ਕਰਿਆ ਸੀਗਾ।
ਹਾਂ ਮਾਸੀ।
ਚੱਲ ਕੋਈ ਨੀ ਪੁੱਤ, ਨਾਲੇ ਮਿਲ ਗਿਆ, ਚੱਲ ਨਾਲੇ ਆ ਗਿਆ।
ਹੋਰ ਤਾਂ ਕਿ ਬਹੁਤ ਦਿਨਾਂ ਮੇਰਾ ਹੀ ਮਨ ਕਰਦਾ ਸੀਗਾ, ਚਲੋ ਮਾਂ ਨੇ ਪਹਿਲੇ ਫੋਨ ਲਾ ਲਿਆ ਮੈਨੂੰ।
ਹਾਂ,
ਕੰਮ ਤਾਂ ਦੇ ਕਾਹਨੂੰ ਟਾਈਮ ਲੱਗਦਾ, ਤੁਹਾਨੂੰ ਪਤਾ ਹੈ।
ਹੋਰ ਚੱਲ ਕੋਈ ਨੀ ਪੁੱਤ। ਹਾਂ, ਕੰਮਾਂ ਧੰਦਿਆਂ 'ਚ ਕਿੱਥੇ ਆਇਆ ਜਾਂਦਾਗਾ। ਚੱਲ ਚੰਗਾ, ਤੇਰੀ ਮਾਂ ਨੇ ਫੋਨ ਲਾ ਲਿਆ, ਸਾਨੂੰ ਤਾਂ ਪਤਾ ਨਹੀਂ ਸੀ ਵੀ ਤੇਰੀ ਮਾਂ ਨੇ ਫੋਨ ਲਾਇਆਗਾ।
ਅੱਛਾ ਅੱਛਾ, ਚਲੋ ਮਾਂ ਦਾ ਜੀ ਕੀਤਾ ਬੱਚੇ ਨੂੰ ਮਿਲਣ ਵਾਸਤੇ, ਫੋਨ ਲਾ ਲਿਆ ਮਾਂ।
ਹਾਂ, ਹੋਰ
ਹਾਂ
ਤੇਜੇ ਪੁੱਤ,
ਵਧੀਆ ਹੋ ਗਿਆ।
ਹਾਂ ਮਾਂ।
ਆ ਜਾ ਅੰਦਰ ਆ ਜਾ।
ਚਲੋ ਚਲੋ ਮਾਸੀ ਬੈਠੋ, ਮੈਂ ਹੋ ਕੇ ਆ ਗਿਆ।
ਨਾ ਕੋਈ ਨੀ ਪੁੱਤ, ਕੋਈ ਨੀ ਕੋਈ ਨੀ।
ਹਾਂ।
ਆ ਜਾ ਆ ਜਾ।